ਨਹੀਂ ਕਿ
ਰਾਤ ਵੀ ਰੱਖੀ ਹੈ।
ਉਹ ਕਹਿੰਦਾ ਖੋਲ ਤੇ ਮੈਂ ਵੜਦਾ ਅੰਦਰ।
ਇਹ ਨਾਲ ਦੀ ਦੁਕਾਨ ਦਾ ਵਿੱਕੀ?
ਹਾਂਜੀ।
ਜਿੰਮੀ ਕਿਹਦਾ ਨਹੀਂ ਆਇਆ?
ਨਹੀਂ, ਜਿੰਮੀ ਕਿੱਧਰ ਨਹੀਂ ਆਇਆ ਜੀ।
ਇੱਥੋਂ ਕੋਈ ਹੁਣ ਆ ਜਾਊਗਾ ਤਾਂ ਭੱਜਣਾ।
ਉਹ ਆ ਲਾਲ ਜੇ ਲੋਅਰ ਵਾਲਾ ਕਹੀ ਜਾਂਦਾ।
ਹਾਂ।
ਪੱਟੋ ਹਨਾ।
ਉਹ ਦੂਜੇ ਦੇ ਇੱਧਰ ਮੁੜਨ ਲੱਗੇ ਜੀ।
ਪੰਜਾਂ ਨੇ ਜ਼ੋਰ ਆਪਣੇ ਤੇ ਵੀ ਲਾਇਆ।
ਆ ਜਾ ਲਿਆ।
ਅੱਜ
ਆਪਣਾ ਮਿੰਟ ਚ ਹੀ ਪੱਟਿਆ ਗਿਆ।
ਨਹੀਂ, ਚਾਰ ਜਣੇ ਲੱਗੇ ਹੋਏ।
ਹਾਂ, ਪਰ ਫਿਰ ਮਿੰਟ ਲਾਇਆ ਇਹਨਾਂ ਨੇ। ਉਹ ਦੂਸਰਾ ਨਹੀਂ।
ਵਿੱਕੀ, ਤੇਰੇ ਵਾਲੇ ਸ਼ਟਰ ਤੋਂ ਬਾਅਦ ਚ ਪੈਂਦੇ ਆ।
ਮੇਰੇ ਵਾਲੇ ਹੁਣ ਤੁਹਾਡੀ ਦੁਕਾਨ ਤੋਂ ਭੱਜਣਗੇ, ਫਿਰ ਆਣਗੇ ਇੱਧਰ ਨੂੰ। ਆ ਭੱਜ ਗਏ ਨਾ ਇੱਕ ਵਾਰੀ।
ਫਿਰ ਦੁਬਾਰਾ ਆਉਂਦੇ ਆ?
ਹਾਂ, ਦੁਬਾਰਾ ਆਉਂਦੇ ਆ, ਦੁਬਾਰਾ ਦੁਕਾਨ ਨੂੰ ਪੈਂਦੇ ਆ ਆਪਣੀ।
ਇਹ ਆਲੀ ਵੱਲੋਂ ਕੋਸ਼ਿਸ਼ ਪੂਰੀ ਕਰਦੇ ਆ, ਇਹ ਪੂਰੀ ਕੋਸ਼ਿਸ਼ ਕਰਦੇ ਆ ਬੰਦਾ ਫੜੀਏ। ਆ
ਇਹ ਨਾ ਹਜੇ ਵੀਡੀਓ ਨਾ ਦਿਓ ਕਿਸੇ ਨੂੰ।
ਠੀਕ ਹੈ ਜੀ।
ਆਪਾਂ ਬੰਦੇ ਫੜਨੇ ਆ, ਜੇ ਹੁਣੇ ਇਹ ਵੀਡੀਓ ਵਾਇਰਲ ਹੋ ਗਈ ਨਾ।
ਹਾਂ, ਵੀਡੀਓ ਵਾਇਰਲ ਹੋ।
ਹਾਂ, ਫਿਰ ਅਲਰਟ ਹੋ ਜਾਂਦੀ ਹੈ।
ਹਾਂ, ਓਏ ਉਹ ਚੱਕ।
ਤਿੰਨ ਜਣੇ ਮੇਰੇ ਸਿੱਧਾ ਹੀ ਜ਼ੋਰ ਲਾਈ ਜਾਂਦੇ।
ਹਾਂ, ਓਏ ਨਹੀਂ ਚੱਕਿਆ ਗਿਆ।
ਇੱਕ
ਉਹ ਘੋੜਾ ਗਿਆ, ਘੋੜਾ ਗਿਆ ਇਹ।
ਤੁਹਾਡੇ ਸੈਂਟਰ ਲੋਕ ਜਿਹਾ ਹੈਗਾ?
ਨਹੀਂ, ਸੈਂਟਰ ਲੋਕ ਨਹੀਂ ਲੱਗੇ।
ਭਾਰਾ ਨਾ ਇਹ ਨਹੀਂ, ਘੁੰਮ ਕੇ ਨਿਕਲਦਾ, ਮਸ਼ੀਨ ਨਾਲ ਆਇਆ ਤੇ ਇੱਕ ਉਹ ਪੰਜ।
ਉਹ ਆ ਪੰਜ, ਇੱਕ ਉਹ ਆ ਗਿਆ।
ਉਹ ਸ਼ਕਲ ਮੂੰਹ ਬੰਨਿਆ ਨਾ।
ਉਹ ਉਹ ਛੱਡ ਰਿਹਾ, ਉਹ ਛੱਡ ਰਿਹਾ।
ਪੰਜਾਂ ਨੇ ਇਕੱਠੇ ਨੇ ਜ਼ੋਰ ਲਾਇਆ।
ਅੱਛਾ, ਹੁਣ ਤੁਹਾਡੀ ਦੁਕਾਨ 'ਚ ਵੜੇ ਆ।
ਹੁਣ ਲਿਆਉਣਗੇ ਐਲਈਡੀ।
ਹਾਂ, ਹੁਣ ਚੱਕਣਗੇ ਇਹਦੇ।
ਐਲਈਡੀ ਫਰੇਮ ਸਮੇਤ ਇਹ ਪੱਟੀ ਪਈ ਹੈ।
ਫਰੇਮ ਵੀ ਲੈ ਗਏ ਨਾਲ, ਉਹ ਵੀ ਲੈ ਗਏ, ਰਿਮੋਟ ਵੀ।
ਨਾਲ।
ਲੈ ਗਏ। ਇਨਵਰਟਰ ਬੈਟਰਾ ਤੇ ਲੱਗਿਆ ਸੀਗਾ, ਚੱਕ ਲਿਆ ਜੀ।
ਅੰਦਰਲਾ ਲੋਕ
ਇਨਵਰਟਰ ਬੈਟਰੀ ਯਾਰ ਗੱਲੇ।
ਉਵੇਂ ਖਿੱਚ ਕੇ
ਹਾਂ ਜੀ, ਦਰਾਈ ਲੈ ਕੱਢ ਕੇ। ਇੱਥੇ ਇੱਕ ਗੱਲਾ ਪਿਆ ਸੀ ਗਊਸ਼ਾਲਾ ਦਾ, 7-8 ਹਜ਼ਾਰ ਰੁਪਏ ਉਹ ਚ ਸੀਗਾ। 35-40 ਹਜ਼ਾਰ ਰੁਪਏ ਨਗਦ ਪਿਆ ਸੀ, ਉਹ ਅਸੀਂ ਬਿੱਲ ਤਾਰਨੇ ਬਿਜਲੀ ਦੇ ਕੁਝ। ਇਹਨਾਂ ਨੇ 8 ਸਿਲੰਡਰ ਪਏ, ਕੋਈ ਨਹੀਂ ਛੇੜਿਆ, ਕੋਈ ਸਮਾਨ ਨਹੀਂ ਚੱਕਿਆ ਜੀ। ਇੱਧਰ ਵੀਰੇ LED ਲੱਗੀ ਸੀ ਮਗਰ, LED ਪੱਟ ਲਈ ਵੱਡੀ, LED ਲੈ ਗਏ। 15,700 ਕੈਸ਼ ਸੀ ਗੱਲੇ 'ਚ, ਉਹ ਵੀ ਲੈ ਗਏ ਗੱਲਾ ਪੱਟ ਕੇ, ਰਾਜ ਭੰਨ ਗਏ।
ਹੈਲੋ, ਮੈਂ ਨਾ 2 ਮਿੰਟ ਰੁਕ ਕੇ ਕਰਦਾ। ਉਹ ਚੋਰੀਆਂ ਹੋ ਗਈਆਂ ਫਿਰ ਤਿੰਨ ਸ਼ਾਇਦ, ਤਿੰਨ ਸ਼ਟਰ ਫਿਰ ਤੋੜ ਗਏ ਜਤਿੰਦਰ ਚੌਂਕ ਚੋਰ ਹੀ ਬੜੇ। ਹੂੰ ਹੂੰ ਕਰ।
ਸਰ, 3:52 ਤੇ ਚੋਰੀ ਹੋਈ ਹੈ ਲਗਭਗ ਜੀ, ਆਪਣੇ ਦੁਕਾਨ ਦੇ ਬਾਹਰ, ਸ਼ੇਖ ਫਰੀਦ ਮੈਡੀਕਲ ਦੁਕਾਨ ਆਪਣੀ ਡਾਕਖਾਨੇ ਵਾਲੇ ਚੌਂਕ 'ਚ, ਨਾਲ ਆਪਣੇ ਆ ਗਣਪਤੀ ਐਡਵਾਈਜ਼ਰ ਹੈ ਜੀ ਇਹਨਾਂ ਦਾ, ਪ੍ਰਾਪਰਟੀ ਐਡਵਾਈਜ਼ਰ, ਇਹਨਾਂ ਦੇ ਕਾਲਾ ਜੀ ਦੇ, ਇਹਨਾਂ ਦੀ ਦੁਕਾਨ ਤੋਂ 15,700 ਰੁਪਏ ਨਗਦ ਜੀ ਤੇ ਨਾਲ LED ਲੈ ਗਏ। ਸਾਡੀ ਦੁਕਾਨ ਤੋਂ ਸਰ ਇਨਵਰਟਰ ਬੈਟਰੀ ਜੀ ਲੈ ਗਏ ਤੇ ਨਾਲ 30-35 ਹਜ਼ਾਰ ਰੁਪਏ ਕੈਸ਼ ਪਿਆ ਸੀ, ਉਹ ਲੈ ਗਏ ਜੀ, ਤੇ ਨਾਲ DVR ਵਗੈਰਾ ਪੱਟ ਕੇ ਲੈ ਗਏ। ਕਾਸਮੈਟਿਕ ਆਈਟਮਾਂ ਜੋ ਪਈਆਂ ਸੀ ਸਭ ਲੈ ਗਏ ਚੱਕ ਕੇ ਸ਼ੋਕੇ ਚੋਂ। ਹੁਣ ਕਾਫੀ ਘਰ ਜ਼ਰੂਰੀ ਵਰਤੋਂ ਵਾਲੀਆਂ ਚੀਜ਼ਾਂ ਬਹੁਤ ਆਈਟਮ ਗਾਇਬ ਹੈ ਜੀ, ਹੈ ਨਹੀਂ ਹੁਣ ਉਹ ਵੀ ਪਤਾ।
ਕਾਫੀ ਤੋੜ ਭੰਨ ਵੀ ਕੀਤੀ ਗਈ ਦਰਾਜ
ਤੋੜ ਭੰਨ ਕਾਫੀ ਕੀਤੀ ਗਈ ਹੈ ਜੀ। ਹਾਂਜੀ, ਸ਼ਟਰ ਭੰਨੇ ਹੋਏ ਬਾਹਰੋਂ ਜੀ, ਕਾਫੀ ਨੁਕਸਾਨ ਕੀਤਾ ਗਿਆ ਜੀ। ਹਾਂਜੀ, ਲੱਖ ਡੇਢ ਲੱਖ ਦੇ ਕਰੀਬ ਨੁਕਸਾਨ ਹੋਇਆ ਜੀ।
ਕੈਸ਼ ਵਾਲਾ ਡਰਾਅਰ ਵੀ?
ਹਾਂਜੀ, ਕੈਸ਼ ਵਾਲਾ ਦਰਾਜ ਸਾਰਾ ਨਾਲ ਲੈ ਗਏ ਜੀ। ਹਾਂਜੀ।
ਅਪਰੋਕਸੀਮੇਟਲੀ ਕਿੰਨਾ ਕੁ ਨੁਕਸਾਨ ਹੋਇਆ ਹੋਊਗਾ ਅਜੇ ਤੱਕ ਜਿਹੜਾ?
ਸਰ, ਅਪਰੋਕਸੀਮੇਟਲੀ ਸਰ ਸਾਡਾ ਲੱਖ ਡੇਢ ਲੱਖ ਦੇ ਕਰੀਬ ਨੁਕਸਾਨ ਹੈ ਜੀ। ਹਾਂਜੀ।
ਕਿੰਨੇ ਕੁ ਜਾਣੇ ਸੀ, ਕੋਈ ਪਤਾ ਲੱਗਾ ਕਿਸੇ?
ਸਰ, ਪੰਜ ਜਣੇ ਸੀਗੇ ਜੀ, ਪੰਜ ਜਣੇ ਜੀ।
ਇੱਕ ਤੁਹਾਡੇ ਜਿਹੜੇ ਕੈਮਰੇ ਸੀਸੀਟੀਵੀ ਕੈਮਰੇ ਤੇ DVR ਵੀ ਉੱਥੋਂ ਚੱਕਿਆ ਕਹਿੰਦੇ ਵੀ?
ਹਾਂਜੀ, DVR ਲੈ ਕੇ ਚੱਕ ਕੇ ਸਾਡੀ ਮੈਡੀਸਨ ਦੀ ਸ਼ਾਪ ਤੋਂ ਜੀ, ਸਾਡੇ ਕੈਮਰੇ ਲੱਗੇ ਸੀ, ਉਹ ਸਭ DVR ਵੀ ਨਾਲ ਲੈ ਗਏ ਜੀ। ਹਾਂਜੀ।
ਹੁਣ ਪੁਲਿਸ ਨੂੰ ਕੋਈ ਇਨਫੋਰਮੇਸ਼ਨ?
ਹਾਂਜੀ, ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ ਜੀ, SHO ਸਾਹਿਬ ਵੀ ਆਏ ਸੀਗੇ, ਹੋ ਕੇ ਗਏ ਆ, ਤੇ ਬਾਕੀ ਆਪਣੇ ਆਪਣੇ ਉੱਥੋਂ ਲੈ ਕੇ ਗਏ, ਉਹ ਕਹਿੰਦੇ ਤੁਹਾਨੂੰ ਬੁਲਾਇਆ ਘੰਟੇ ਤੱਕ ਦੁਬਾਰਾ ਕੋਤਵਾਲੀ ਬੁਲਾਇਆ ਗਿਆ।
ਸਰ, ਪਿਛਲੇ ਦਿਨਾਂ ਵਿੱਚ ਵੇਖਿਆ ਗਿਆ ਕਿ ਸ਼ਹਿਰ 'ਚ ਲਗਾਤਾਰ ਚੋਰੀਆਂ ਹੋ ਰਹੀਆਂ ਹੈ, ਪਰ ਪੁਲਿਸ ਵੱਲੋਂ ਹਲੇ ਤੱਕ ਕਿਸੇ ਵੀ ਮਾਮਲੇ ਵਿੱਚ ਕੋਈ ਟ੍ਰੇਸ ਨਹੀਂ ਕੀਤਾ ਗਿਆ।
ਸਰ, ਕੋਈ ਠੱਲ ਨਹੀਂ ਪਾਈ ਗਈ ਜੀ। ਸਾਰੇ ਪਾਸੇ ਰੋਜ਼ ਕਿਤੇ ਨਾ ਕਿਤੇ, ਕਦੇ ਮੁਹੱਲੇ 'ਚ, ਕਦੇ ਕਿਤੇ ਰੋਜ਼ ਚੋਰੀਆਂ, ਬਹੁਤ ਬੁਰਾ ਹਾਲ ਹੋ ਰਿਹਾ ਜੀ। ਇੱਥੇ ਕਦੇ ਸਾਡੇ ਚੌਂਕ 'ਚ ਕਦੇ ਚੋਰੀ ਨਹੀਂ ਹੋਈ ਕਦੇ ਵੀ, ਪਹਿਲਾ ਚਾਂਸ ਆ ਜੀ ਐਤਕੀ ਆਹ ਜਿਹੜਾ ਵਾਕਿਆ ਹੋਇਆ ਜੀ। ਉਹ ਨਾਲ ਦੀ ਇੱਕ ਬੱਲਾ ਸਵੀਟ ਸ਼ਾਪ ਹੈ, ਉਹਨਾਂ ਦੇ ਨਾਲ ਦੀ ਦੁਕਾਨ ਖੋਲੀ ਗਈ ਹੈ, ਸ਼ਟਰ ਭੰਨਿਆ ਗਿਆ, ਉਹਨਾਂ ਦੇ 8 ਸਿਲੰਡਰ ਪਈ, ਕੋਈ ਚੀਜ਼ ਛੇੜੀ ਨਹੀਂ ਗਈ, ਪਰ ਇਲੈਕਟ੍ਰੋਨਿਕ ਉਪਕਰਨ ਜਿਹੜੇ ਉਹ ਚੱਕਦੇ ਆ ਜ਼ਿਆਦਾ ਜੀ।
ਕਿੰਨੀਆਂ ਤਿੰਨਾਂ ਦੁਕਾਨਾਂ ਦੇ
ਤਿੰਨਾਂ ਦੁਕਾਨਾਂ ਸ਼ਟਰ ਤੋੜੇ ਜੀ। ਇੱਕ ਚੌਥਾ ਉਹਨਾਂ ਨੇ ਮੰਦਿਰ ਦੇ ਕੋਲ ਹੈ, ਮਿੰਟੂ ਜੀ ਸਕੀਜਾ ਜੀ, ਉਹਨਾਂ ਸ਼ਟਰ ਭੰਨਿਆ ਸੀ ਪਰ ਬਚਤ ਰਹਿ ਗਈ। ਉਹਨਾਂ ਸ਼ਟਰ ਭੰਨਦੇ ਕੋਈ ਆ ਗਿਆ ਤੇ ਉਹਨਾਂ ਦਾ ਬਚਾਅ ਰਹਿ ਗਿਆ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਜੀ। ਹਾਂਜੀ।